ਦੈਨ ਦੇ ਨਾ ਫਿਰ ਮੈਂ ਬਹੁਤ-ਬਹੁਤ ਤੁਹਾਡਾ ਸ਼ੁਕਰਗੁਜ਼ਾਰ ਆ ਸਾਡੇ ਨੈਸ਼ਨਲ ਕਨਵੀਨਰ ਜਿਨ੍ਹਾਂ ਨੇ ਦੇਸ਼ ਦੀਆਂ ਸਾਰੀਆਂ ਰਾਜਨੀਤਿਕ ਪਾਰਟੀਆਂ ਦੇ ਮੈਨੀਫੈਸਟੋ ਜਿਹੜੇ ਨੇ ਉਹਨਾਂ ਦੇ ਵਿੱਚ ਸਕੂਲਾਂ ਹਸਪਤਾਲਾਂ ਬਿਜਲੀ ਰੋਜ਼ਗਾਰਾਂ ਦੀ ਗੱਲ ਚਲਾਈ ਜਿਨ੍ਹਾਂ ਨੇ ਬਹੁਤ ਵੱਡੇ ਵੱਡੇ ਦੁਨੀਆ ਭਰ ਦੇ ਜਿਹੜੇ ਆਪਣੇ ਆਪ ਨੂੰ ਸਰਪੰਚ ਕਹਾਉਂਦੇ ਆ ਉਹਨਾਂ ਦੇ ਬੱਚੇ ਜਾਂ ਉਹਨਾਂ ਦੀਆਂ ਪਤਨੀਆਂ ਜਦੋਂ ਦੇਸ਼ ਦਾ ਦੌਰਾ ਕਰਨ ਆਉਂਦੇ ਸੀ ਤਾਂ ਉਹਨਾਂ ਨੂੰ ਸਕੂਲ ਦੇਖਣ ਤੇ ਮਜਬੂਰ ਕੀਤਾ ਵੀ ਅਸੀਂ ਦਿੱਲੀ ਦੇ ਸਕੂਲ ਦੇਖਣੇ ਆ ਅਸੀਂ ਦਿੱਲੀ ਦੇ ਹਸਪਤਾਲ ਦੇਖਣੇ ਆ ਤੇ ਸਾਡੇ ਨੈਸ਼ਨਲ ਕਨਵੀਨਰ ਆਈਆਰਐਸ ਆਫੀਸਰ ਇੰਡੀਅਨ ਰੈਵਨਿਊ ਸਰਵਿਸ ਇਨਕਮ ਟੈਕਸ ਦੇ ਕਮਿਸ਼ਨਰ ਜੁਆਇੰਟ ਕਮਿਸ਼ਨਰ ਜੀ ਤੇ ਉਹ ਨੌਕਰੀ ਨੂੰ ਲੱਤ ਮਾਰ ਕੇ ਲੁੱਕ ਇਨਕਮ ਟੈਕਸ ਦਾ ਕਮਿਸ਼ਨਰ ਜੇ ਇਨਕਮ ਟੈਕਸ ਕਮਿਸ਼ਨਰ ਦੇ ਕਹਿੰਦੇ ਵੀ ਉਸ ਦਫਤਰ ਦਾ ਚਪੜਾਸੀ ਵੀ ਜਿਹੜਾ ਬੋਰੀਆਂ ਭਰ ਕੇ ਲੈ ਕੇ ਜਾਂਦਾ ਇਨਕਮ ਟੈਕਸ ਦਫਤਰ ਦਾ ਚਪੜਾ ਸੀ ਵੀ ਤੇ ਉਹ ਤਾਂ ਵੱਡੇ ਅਫਸਰ ਸੀਗੇ ਤੇ ਉੱਥੇ ਰਹਿ ਕੇ ਵੀ ਬਾਹਰ ਕੁਰਸੀ ਢਾ ਕੇ ਬਹਿ ਗਏ ਕਿ ਜੇ ਅੰਦਰ ਕੋਈ ਪੈਸੇ ਪੁੱਸੇ ਮੰਗਦਾ ਮੈਨੂੰ ਦੱਸਿਓ ਤੇ ਉਹ ਅੱਜ ਲੋਕਾਂ ਨੇ ਐਡਾ ਮਾਨ ਸਨਮਾਨ ਦਿੱਤਾ ਹੈ ਕਿ ਦੇਸ਼ ਦੇ ਚੁਣਿੰਦਾ 1 2 3 ਬਸ 1 2 3 ਇਹਨਾਂ ਦੇ ਵਿੱਚੋਂ ਕੇ ਦਿਵਲ ਦਾ ਨਾਮ ਹੁੰਦਾ ਇੱਕ ਵਾਰ ਜ਼ੋਰਦਾਰ ਤਾੜੀਆਂ ਮਾਰੋ ਬਹੁਤ ਵੱਡਾ ਦੇਸ਼ ਹੈ ਜੀ 140 ਕਰੋੜ ਦਾ ਦੇਸ਼ ਹੈ ਤੇ ਉਹਦੇ ਵਿੱਚੋਂ 1 2 3 ਆਉਣਾ ਬਹੁਤ ਵੱਡੀ ਗੱਲ ਹੈ ਤਾਂ ਤੁਸੀਂ ਵੀ ਆਪਣੇ ਪਿੰਡਾਂ ਚੋਂ 1 2 3 ਕਰਕੇ ਆਏ ਹੋ ਤੁਹਾਨੂੰ ਬਹੁਤ-ਬਹੁਤ ਵਧਾਈਆਂ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਬਹੁਤ ਔਖੀ ਇਲੈਕਸ਼ਨ ਹੁੰਦੀ ਹੈ ਜੀ ਸ਼ਾਇਦ ਐਮਐਲਏ ਦਾ ਐਮਪੀ ਦੀ ਇਲੈਕਸ਼ਨ ਇੰਨੀ ਔਖੀ ਨਹੀਂ ਹੁੰਦੀ ਜਿੰਨੀ ਇਲੈਕਸ਼ਨ ਔਖੀ ਤੁਸੀਂ ਲੜ ਕੇ ਆਏ ਹੋ ਕਿਉਂਕਿ ਹਰ ਬੰਦੇ ਨਾਲ ਆਈ ਕੰਟੈਕਟ ਹੈ ਹਰ ਬੰਦੇ ਦੇ ਰੋਜ਼ ਮੱਥੇ ਲੱਗਣਾ ਹੈ ਉਹਨੂੰ ਜਵਾਬ ਦੇਣਾ ਹੈ ਐਮਐਲਏ ਤਾਂ ਡੇਢ 2 ਲੱਖ ਬੰਦੇ ਦਾ ਹੁੰਦਾ ਹੈ ਐਮਪੀ ਤਾਂ 15 ਲੱਖ ਬੰਦੇ ਦਾ ਐਮਪੀ ਹੁੰਦਾ ਹੈ ਉਹ ਤਾਂ ਕਹਿ ਜਾਂਦਾ ਮੈਂ ਕੀ ਕਰਾਂ ਜੀ ਐਨੇ ਬੰਦਿਆਂ ਨੂੰ ਮਿਲਿਆ ਨਹੀਂ ਜਾਂਦਾ ਪਰ ਵੀ ਤੁਹਾਨੂੰ ਨਹੀਂ ਕੋਈ ਤੁਹਾਡੇ ਕੋਲੇ ਕੋਈ ਮਾਫੀ ਨਹੀਂ ਤੁਹਾਡੇ ਕੋਲੇ ਉਹੀ ਲੋਕ ਜਿਨ੍ਹਾਂ ਤੋਂ ਵੋਟਾਂ ਪਵਾਈਆਂ ਨੇ ਉਹ ਐ ਨਾਲ ਆ ਦਿਖਾਉਂਦੇ ਆ ਮੇਰੇ ਵੀ ਲੱਗਿਆ ਹੋਇਆ ਜੇ ਤੁਹਾਡੇ ਵੀ ਲੱਗਿਆ ਹੋਣਾ ਐਂ ਦਿਖਾਉਂਦੇ ਆ ਬਾਈ ਆ ਨਾਂ ਤੇ ਲੱਗਿਆ ਹੋਇਆ ਤੈਨੂੰ ਪਾ ਕੇ ਆਏ ਆ ਤੁਹਾਡੇ ਜਿੱਤ ਦੇ ਨਿਸ਼ਾਨ ਲੋਕਾਂ ਦੇ نوਹਾਂ ਤੇ ਲੱਗੇ ਹੋਏ ਨੇ ਪੁੱਲ ਨਾ ਜਾਇਓ ਜਿਸ ਤਰ੍ਹਾਂ ਕੇਜਰੀਵਾਲ ਸਾਹਿਬ ਨੇ ਕਿਹਾ ਸੇਵਾ ਦਾ ਮੌਕਾ ਮਿਲ ਗਿਆ ਇਹਨੂੰ ਪੌੜੀਆਂ ਬਣਾਓ ਪਰ ਜਿਸ ਤਰ੍ਹਾਂ ਉਹਨਾਂ ਨੇ ਕਿਹਾ ਆਉਣ ਵਾਲੇ 2027 ਚ ਕਿੰਨਾ ਕੁ ਰਹਿ ਗਿਆ ਬਸ ਆਹੀ ਸਾਲ ਜਾਂਦਾ ਥੋਡੇ ਚੋਂ ਹੀ ਵਿਧਾਨ ਸਭਾ ਚ ਵੀ ਜਾਣਗੇ ਥੋਡੇ ਚ ਵੀ ਭਈ ਆਏ ਆ ਰਾਜਨੀਤੀ ਚ ਉਮੀਦ ਕਿਉਂ ਨਹੀਂ ਰੱਖਣੀ ਚਾਹੀਦੀ ਰੱਖਣੀ ਚਾਹੀਦੀ ਇਹਨੂੰ ਲਾਲਚ ਨਹੀਂ ਕਹਿੰਦੇ ਇਹਨੂੰ ਉਮੀਦ ਕਹਿੰਦੇ ਆ ਹਰੇਕ ਨੂੰ ਉਮੀਦ ਰੱਖਣੀ ਚਾਹੀਦੀ ਐ ਮੈਂ ਵੀ ਲੜੂੰਗਾ ਆਮ ਆਦੀ ਪਾਰਟੀ ਨੇ ਉਮੀਦ ਜਗਾਈ ਐ ਇਹ ਨਹੀਂ ਤਾਂ ਦੂਜੀਆਂ ਪਾਰਟੀਆਂ 'ਚ ਉਮੀਦ ਹੀ ਹੈ ਨਹੀਂ ਦੂਜੀਆਂ ਪਾਰਟੀਆਂ 'ਚ ਕੋਈ ਉਮੀਦ ਹੀ ਹੈ ਨਹੀਂ ਪੱਕਾ ਹੀ ਪਤਾ ਹੈ ਬਿਮਲੂਕਾ ਰਾਮ ਪਰ ਫੁੱਲ ਤਾਂ ਹੋਊਗਾ ਪੱਕਾ ਹੀ ਪਤਾ ਹੈ ਵੀ ਸਰਦੂਲਗੜ੍ਹ ਤੋਂ ਪੂੰਦੜ ਦਾ ਮੁੰਡਾ ਹੀ ਹੋਊਗਾ ਪੱਕਾ ਹੀ ਪਤਾ ਹੈ ਪਹਿਲੀ ਪੱਕਾ ਪਤਾ ਹੈ ਹੋਰ ਕੋਈ ਹੋ ਨਹੀਂ ਸਕਦਾ ਜੀ ਇੱਥੇ ਸਾਡਾ ਕੋਈ ਪਤਾ ਨਹੀਂ ਕਿੱਥੋਂ ਕੌਣ ਹੋ ਜੇ ਅੱਜ ਮੁਕਸਰ ਮਾਗੀ ਮੇਲੇ ਤੇ ਭਾਸ਼ਤ ਦੇਣ ਵਾਲੇ ਲੱਭ ਰਹੇ ਉਹਨੂੰ ਕਹਿੰਦਾ ਕੱਲੇ ਹੀ ਆਂ 12 ਵਜੇ ਖਤਮ ਕਰ ਲਾਂਗੇ ਲੋਕ ਕਹਿੰਦੇ ਫਿਰ ਘਰ ਹੀ ਕਰ ਲੈਂਦਾ ਫੇ ਫਾਇਦਾ ਕੀ ਹੋਇਆ ਉੱਥੇ ਸਾਰੇ ਹੀ ਛੱਡ ਗਏ ਸਾਰੇ ਹੀ ਛੱਡ ਗਏ ਸੋ ਵੀਰੋ ਇਹ ਆਮ ਆਦਮੀ ਪਾਰਟੀ ਆ ਜਿੱਦੇ ਵਿੱਚ ਡਿਸਪਲਨ ਹੈ ਔਰ ਡਿਸਪਲਨ ਰੱਖਣ ਚ ਸਭ ਤੋਂ ਵੱਧ ਤੁਹਾਡਾ ਹੱਥ ਹੈ ਬੜੇ ਅਤਰਾ ਚੜਾ ਹਰੇਕ ਪਾਰਟੀ ਚਾਹੁੰਦੇ ਨੇ ਪਰ ਤੁਹਾਨੂੰ ਪਤਾ ਹੈ ਈਸੀਜੀ ਈਸੀਜੀ ਐ ਚੱਲਦੀ ਹੁੰਦੀ ਹੈ ਕਿਸੇ ਨੂੰ ਰੱਬ ਲੈ ਕੇ ਨਾ ਜਾਵੇ ਉੱਥੇ ਉਹ ਕੰਪਿਊਟਰ ਜੇ ਚੱਲਦਾ ਹੁੰਦਾ ਸਰਾਣੇ ਜਿ ਨਜ਼ਰ ਤਾਂ ਐ ਚੱਲੀ ਜਾਂਦਾ ਉੱਪਰ ਥੱਲੇ ਉੱਪਰ ਥੱਲੇ ਉਹਨਾਂ ਚਿਰ ਬੰਦਾ ਜਿ ਆਉਂਦਾ ਜੀ ਜਦੋਂ ਐ ਸਿੱਧੀ ਲਾਈਨ ਹੋ ਜੇ ਉਹ ਕਹਿੰਦੇ ਲੈ ਜਾ ਭਾਈ ਵਾਇਰ ਕਰੋ ਅਬਸੈਂਟ ਡਾਉਨਸ ਆਰ ਪਾਰਟ ਆਫ ਲਾਈਫ ਈਵਨ ਅ ਸਟੇਟ ਲਾਈਨ ਆਫ ਇਕਜੀ ਇਸ ਕਾਲਡ ਡੈੱਡ ਅੰਗਰੇਜ਼ੀ ਦੀ ਕਹਾਵਤ ਹੈ ਕਿ ਅਬਸੈਂਟ ਡਾਉਨ ਚੱਲਦੇ ਰਹਿੰਦੇ ਆ ਇਹੀ ਜ਼ਿੰਦਗੀ ਹੈ ਕੋਈ ਗੱਲ ਨਹੀਂ ਵੋਟਾਂ ਚਲਦੀਆਂ ਕੋਈ ਕੁਝ ਬੰਦੇ ਦੋ ਵੋਟਾਂ ਤੇ ਵੀ ਹਾਰ ਗਏ ਕੁਝ ਪੰਜ ਤੇ ਵੀ ਹਾਰ ਗਏ ਸੱਤ ਤੇ ਹਾਰ ਗਏ ਨੌ ਤੇ ਵੀ 20 ਬੰਦੇ ਤਾਂ ਨੌ ਵੋਟਾਂ ਤੇ ਹਾਰ ਗਏ ਫਿਰ ਕੀ ਹੁੰਦਾ ਜੇ ਹੈ ਤਿੰਨ ਵੋਟਾਂ ਜਿੱਤਿਆ ਵੀ ਹੈ ਕਾਂਗਰਸ ਕੀ ਤਰਫ ਸੇ ਜੀਤਾ ਹੈ ਸਰ ਹੋਰ ਆਵਾ ਨਹੀਂ ਪਾਰਟੀ ਜੁਆਇਨ ਕੀ ਦੀ ਪਰੇ 13 ਵੋਟਾਂ ਤੇ ਆ ਤੱਕਾ ਤਾਂ ਨਹੀਂ ਹੋਇਆ ਜਿੱਤਿਆ ਕਾਂਗਰਸ ਵੱਲੋਂ ਅੱਗੇ ਤੇਰੀ ਮਰਜ਼ੀ ਹੁਣ ਵੈਰੀ ਗੁੱਡ ਮੈਂ ਦੱਸ ਦੇਣਾ ਬਹੁਤ ਬੰਦੇ ਆਪਣੀ ਮਰਜ਼ੀ ਨਾਲ ਸ਼ਾਮਲ ਹੋਏ ਨੇ ਤੁਹਾਡੀ ਪਾਰਟੀ ਦੀ ਮਿਹਨਤ ਨੂੰ ਦੇਖ ਕੇ ਮਿਹਨਤ ਕੌਣ ਕਰਦਾ ਹੱਥ ਆ ਜਾ ਰਿਹਾ ਕਰ ਤੁਸੀਂ ਜਿੱਤ ਗਏ ਹਾਂ ਜੀ 17 ਵੋਟਾਂ ਤੇ ਹਾਂ ਜੀ ਹੈ ਅੱਛਾ ਅੱਛਾ ਵਾਹ ਵਾਹ ਹਾਂ ਜੀ ਹਾਂ 2 ਘੰਟੇ ਬਲਵਿੰਦਰ ਸਿੰਘ ਪੂੰਦੜ ਗਿਣਤੀ ਆਪ ਕਰਾਉਂਦਾ ਰਿਹਾ ਫਿਰ ਵੀ 650 ਵੋਟਾਂ ਤੇ ਹਾਰ ਗਿਆ ਇਹ 2-2 ਘੰਟੇ ਵਾਲੇ ਕੋਈ ਪੌਣੇ 2 ਕਿਲੋਮੀਟਰ ਕੋਈ ਪੌਣੇ 2 ਘੰਟੇ ਇਹ ਹਜੇ ਨਹੀਂ ਇਹ ਲੋਕਾਂ ਨੇ ਨਕਾਰਤਾ ਨਾ ਜੀ ਹੈ ਕਾਗਜ਼ੀ ਨਹੀਂ ਭਰੇ ਕਿਸੇ ਨੇ ਲਓ ਜੀ ਕਾਗਜ਼ੀ ਨਹੀਂ ਭਰੇ ਅਸਲ ਚ ਇਹਨਾਂ ਨੂੰ ਬੰਦੇ ਨਹੀਂ ਥੇ ਇਹ ਕਹਿੰਦੇ ਕਾਗਜ਼ ਕੈਨਸਲ ਕਰਾਤੇ ਅਸੀਂ ਕੈਨਸਲ ਕਿੱਥੋਂ ਕਰਾਤੇ ਤੁਹਾਨੂੰ ਬੰਦੇ ਨਹੀਂ ਲੱਭੇ ਯਾਰ ਮਜੀਠੇ ਤੂੰ 2000 ਬੋਲਤੇ ਮੁਜੀਠੇ ਤੋਂ ਆ ਨਾਬੇ ਦਾ ਪ੍ਰਬੰਧ ਕਰਿਓ ਮੁਲਾਕਾਤ ਦਾ ਮਿਲਿਆ ਹੀ ਉਹਨੂੰ ਦੱਸਿਆ ਇਹ ਨਾਲ ਕੋਈ ਬੋਲੋ ਕੋਈ ਨਹੀਂ ਥੋੜਾ ਪ੍ਰੋਗਰਾਮ ਆੜੀਆਂ ਹੀ ਮਾਰ ਦੋ ਬਸ ਹੁਣ ਤਾਂ ਬਹੁਤ ਬਾਤਾਂ ਕੋਈ ਬਾਤਾਂ ਜਿ ਪੈਣੇ ਅੰਦਰ ਕੋਈ ਗੱਲ ਨਹੀਂ ਪੱਗ ਲੈ ਕੇ ਆਏ ਕੋਈ ਗੱਲ ਦੇਖੋ ਇਹ ਦੇਖੋ ਇਹ ਪਿਆਰ ਹੈ ਇਹ ਸਤਕਾਰ ਹੈ ਕਿਉਂ ਪੱਗ ਲੈ ਕੇ ਆਏ ਨੇ ਭੈਣ ਜਦੋਂ ਭੈਣਾਂ ਦਾ ਭੈਣਾਂ ਦੀਆਂ ਦੁਆਵਾਂਾਂ ਮਾਵਾ ਦਾ ਅਸ਼ੀਰਵਾਦ ਮਿਲਣ ਲੱਗਦੇ ਦੁਨੀਆਂ ਦੀ ਕੋਈ ਮੰਜ਼ਲ ਐਸੀ ਨਹੀਂ ਹੁੰਦੀ ਜਿਹੜੀ ਸਰਨਾ ਨਾ ਕੀਤੀ ਜਾ ਸਕੇ ਫਿਰ ए तो जित क्या जता माइक माइक दे दो ना जता माइक दे दो ना अंदर माइक दे दे गोल्डी गोल्डी माइक दे माइक दे देना बोल लैन तो कोई नहीं गल् प्रोग्राम है यार कट लैन तो पड़ा सा ਸਹੀ ਹੈ ਨਾ ਅਸ ਤਾਂ ਰੋਜ਼ ਹੀ ਬੋਲਦੇ ਰਹੇ ਮਾਈਕ ਦੇ ਬਈ ਦੱਸੋ ਵੀ ਕਿਹੜਾ ਕਿਹਨੂੰ ਹਰਾ ਕੇ ਆਇਆ ਹੈ ਕਿਹੜਾ ਕਿੰਨੀਆਂ ਵੋਟਾਂ ਤੇ ਜਿੱਤ ਕੇ ਆਇਆ ਦੱਸੋ ਦੱਸਣ ਟ ਕੀ ਹਰਜ ਹੈ ਹਾਂਜੀ ਹਾਲੋ ਆਰਾਮਨਾ ਅੱਛਾ ਅੱਛਾ ਲੈਂਗੁਏਜ ਤੇ ਕੰਟਰੋਲ ਰੱਖਿਓ ਗਾਲ ਗੋਲ ਨਾ ਕੱਢਿਓ ਬਈ ਹਾਂ ਹਾਂ ਹਾਲੋ ਹਾਲੋ ਓ ਬਾਈ ਇਧਰ ਹੀ ਕੋਈ ਕੋਈ ਨੀ ਬੋਲੋ ਆਰਾਮਨਾ ਬੋਲੋ ਆਰਾਮਨਾ ਬੋਲੋ ਆਰਾਮਨਾ ਭਾਈ ਬੋਲਣਾ ਨਹੀਂ ਜੀ ਜੀ ਭਗਵੰਤ ਮਾਨ ਜੀ ਜਿੰਦਾਬਾਦ ਜਿੰਦਾਬਾਦ ਜੀ ਜੀ ਭਗਵੰਤ ਮਾਨ ਜੀ ਮੈਂ ਮੁਕੇਰੀਆਂ ਹਲਕੇ ਦੇ ਵਿੱਚੋਂ ਸਭ ਤੋਂ ਜ਼ਿਆਦਾ ਵੋਟ ਲੈ ਕੇ ਜਿੱਤਿਆ ਮੈਂ ਸਰਪੰਚੀ ਵੱਡੇ ਪਿੰਡ ਦੀ ਕਰ ਰਿਹਾ ਹਾਂ ਨਾਲ ਮੈਂ ਸੰਮਤੀ ਮੈਂਬਰ ਵੀ ਜਿੱਤਿਆ ਜੀ ਵਾਹ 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 ਸਰ ਸਰ ਮੇਰੀਆਂ ਕਿਡਰੀਆਂ ਦੋਨੀਆਂ ਖਰਾਬ ਆ ਫੇਰ ਵੀ ਮੈਂ ਪੂਰਾ ਸੰਘਰਸ਼ ਕਰਦਾ ਪਾਰਟੀ ਨਾਲ ਜੀ ਔਰ ਜਿੰਨਾ ਕਿ ਮੇਰਾ ਖੂਨ ਆ ਮੇਰਾ ਬੰਦ ਬੰਦ ਆਮ ਪਾਰਟੀ ਵਿੱਚ ਰਹੇਗਾ ਜੀ ਨਹੀਂ ਨਹੀਂ ਤੁਹਾਡਾ ਇਆਜ਼ ਵੀ ਕਰਾਵਾਂਗੇ ਇਹਨਾਂ ਦਾ ਇਹਨਾਂ ਦਾ ਮੁੱਖ ਮੁੱਖ ਮੰਤਰੀ ਸਾਹਿਬ ਮੈਂ ਪਲੀਜ਼ ਇਹ ਗੱਲ ਕਰਨਾ ਚਾਹੁੰਦਾ ਜੀ ਮੈਂ ਪਠਾਨਕੋਟ ਔਰ ਸਜਾਨਪੁਰ ਸਾਢੇ 3 ਲੱਖ ਵੋਟ ਚੋਂ ਇਕੱਲਾ ਜ਼ਿਲ੍ਹਾ ਪ੍ਰਸ਼ਦ ਮੈਂਬਰ ਜਿੱਤ ਕੇ ਆਇਆ ਜੀ ਔਰ ਮੈਨੂੰ ਹੈਰਾਨ ਲਈ ਅਸ਼ਨੀ ਸ਼ਰਮਾ ਬੀਜੇਪੀ ਸਟੇਟ ਦਾ ਪ੍ਰੈਜ਼ੀਡੈਂਟ ਮੌਜੂਦਾ ਉਥੇ ਆਇਆ ਜੀ ਰਾਤ 8:30 ਵਜੇ ਔਰ ਸਾਡੇ 13 ਘੰਟੇ ਕਾਊਂਟਿੰਗ ਹੋਈ 180 ਵੋਟਾਂ ਨਾਲ ਮੈਂ ਜਿੱਤ ਕੇ ਆਇਆ ਮੈਂ ਉਹ ਵੀਡੀਓ ਲਾਲਚੰਦ ਕਟਾਰੂ ਚੱਕ ਜੀ ਦੇ ਮੋਬਾਈਲ ਤੇ ਭੇਜੀ ਹੈ ਜੋ ਉੱਥੇ ਗਲਤ ਗੱਲਾਂ ਔਰ ਜੋ ਧੱਕੇਸ਼ਾਹੀ ਦੇ ਇਲਜ਼ਾਮ ਸਾਡੇ ਤੇ ਲਾਏ ਬੀਜੇਪੀ ਪ੍ਰੈਜ਼ੀਡੈਂਟ ਅਸ਼ਨੀ ਸ਼ਰਮਾ ਨੇ ਅਸੀਂ ਬਿਲਕੁਲ ਇੱਕ ਇੱਕ ਬੋਟ ਮਿਹਨਤ ਨਾਲ ਜਿੱਤੀ ਤੁਹਾਡੇ ਕੰਮਾਂ ਤੇ ਜਿੱਤੀ ਔਰ ਸਾਡੇ 3 ਲੱਖ ਵੋਟਾਂ ਚੋਂ ਮੈਂ ਕੱਲਾ ਜਿੱਤ ਕੇ ਆਇਆ ਜੀ ਸਾਫ ਸਿੰਘ ਸਾਹਿਬਾ ਬਹੁਤ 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 ਭਈ ਉਹਦਰ ਦੇ ਦੋ ਉੱਪਰ ਮਾਰ ਬਗਾ ਕੇ ਸੀਐਮ ਸਾਹਿਬ ਜੀ ਜੀ ਮੈਂ ਬੇਨਤੀ ਕਰਨੀ ਚਾਹੁੰਨਾ ਜੀ ਮੈਂ ਸੁਖਪਾਲ ਸਿੰਘ ਖਹਿਰਾ ਜੀ ਨੇ ਇਲੈਕਸ਼ਨ ਬਿਲਕੁਲ ਐਮਐਲਏ ਨੂੰ ਲੜੀ ਔਰ ਮੈਂ 1825 ਵੋਟ ਤੇ ਜਿੱਤਿਆ ਔਰ ਦੋ ਵਾਰੀ ਗਿਣਤੀ ਉਹਨਾਂ ਨੇ ਦੁਬਾਰਾ ਕਰਾਈ ਆ ਦੋ ਵਾਰੀ ਉਹਨੇ ਗਿਣਤੀ ਦੁਬਾਰਾ ਕਰਾਈ ਜੀ 1825 ਤੇ ਵੀ ਹਾਂ ਜੀ ਭਈ 1825 ਹੁਣ ਤਜ ਕੀ ਹੋ ਗਿਆ ਹੁਣ ਤੇ ਉਹਨਾਂ ਨੇ 1425 ਵੋਟਾਂ ਦੀ ਜਿੱਤੇ ਜੀ ਮਹਾਰਾਜਾ ਬਾਦ ਉਧਰ ਤਹਾਂ ਛੱਡ ਦਿਓ ਜੀ ਮਾਈਕ ਬੋਲੋ ਬੋਲੋ ਕੋਈ ਨਹੀਂ ਬਗਾ ਕੇ ਮਾਰੋ ਜੀ ਮਾਈਕ ਤਹਾਂ ਆਪ ਹੀ ਦੇ ਜਾਣਗੇ ਉਹਨਾਂ ਦਾ ਕੰਟਰੋਲ ਮਾਈਕ ਦਾ ਕਰ ਦੋ ਬਸ ਦੇ ਦਿਓ ਮਾਈਕ ਦੇ ਦਿਓ ਕੋਈ ਨਹੀਂ ਬੋਲ ਲੈਣ ਦਾ ਕੋਈ ਗੱਲ ਨਹੀਂ ਅੱਜ ਇਹਨਾਂ ਦਾ ਪ੍ਰੋਗਰਾਮ ਹੈ ਸੱਬੇ ਇੱਕ ਤਰੀਕੇ ਜੇ ਨਾਲ ਹੀ ਦੇ ਰਹੇ ਹਾਂ ਅਜੇ ਵੀ ਹਾਂ आ, आ देखो ना बंद हो गया कोई गल एक मिनट कोई एक एक मिनट कोई नहीं कोई नहीं, दस यार चला दो ना माइक हेलो सर छब्बी बोटा तो सरपंच हार गई एक साल बाद तो उस जिला परिषद जीती है एक सौ सतठा दे छब्बीस बोर्ड से सरपंच हार गए थे 126 वोट से हाँ, अभी जीत गए हेलो मां साहब शास्त्रीकांत मां साहब 40 साल ਤੋਂ ਸਾਡੇ ਪਿੰਡ ਸਰਪੰਚ ਬਣ ਜਾਂਦਾ ਹੀ ਕਿਸੇ ਨੂੰ ਅੱਗੇ ਨਹੀਂ ਹੋਣ ਦਿੰਦਾ ਜੇ ਕੋਈ ਹਾਰ ਜਾਂਦਾ ਹੀ ਪਿੰਡ ਹੀ ਛੱਡ ਕੇ ਚਲ ਜਾਂਦਾ ਹੀ ਮੈਂ ਵਰ ਕੋ ਜਿੱਤ ਕਾਇਆ 180 ਵੋਟਾਂ ਤੇ ਚਾੜੂ ਦੇ ਚੋਣ ਨਿਸ਼ਾਨ ਤੋਂ ਬਹੁਤ ਵਾਹ ਹਾਂਜੀ ਸਰ ਟਾਡੇ ਗੋਦਲੇ ਪਿੰਡ ਚੰਨਣਵਾਲ ਤੋਂ ਜੀ ਚੰਨਣਵਾਲ ਤੇ ਰਾਏ ਸਰ ਦੋ ਪਿੰਡ ਸੀਗੇ ਜੀ ਬਲਕ ਸਮਤੀ ਚ ਚੰਨਣਵਾਲ ਕਾਂਗਰਸ ਦਾ ਸਰਪੰਚ ਰਾਏ ਸਰ ਪਟਾਲੇ ਚ ਅਕਾਲੀ ਦਲ ਦਾ ਸਰਪੰਚ ਮੌਜੂਦਾ ਜੀ ਮੌਜੂਦਾ ਸਰਪੰਚ ਨੇ ਦੋਨਾਂ ਨੂੰ ਹਰਾ ਕੇ 260 ਵੋਟਾਂ ਦੇ ਦਿੱਤੇ ਅਸੀਂ ਵਾਹ ਜੀ ਵਾਹ ਧੰਨਵਾਦ ਧੰਨਵਾਦ ਬਸ ਇਹ ਇਹਦਾ ਮਤਲਬ ਇਹ ਪਤਾ ਲੱਗ ਗਿਆ ਕਿ ਬਹੁਤ ਕਠਿਨ ਪ੍ਰਸਥਿਤੀਆਂ ਦੇ ਵਿੱਚੋਂ ਤੁਸੀਂ ਆਏ ਹੋ ਤੁਹਾਨੂੰ ਬਹੁਤ ਬਹੁਤ ਓਏ ਗੱਲ ਮੈਨੂੰ ਮਿਲ ਕੇ ਜਾਇਆ ਤੇ ਮੈਂ ਜਾਣਦਾ ਸਾਰੇ ਸਾਰੇ ਪਿੰਡ ਵਾਲਿਆਂ ਨੂੰ ਬਹੁਤ ਤੁਹਾਡਾ ਧੰਨਵਾਦ ਤੇ ਮੈਂ ਤੁਹਾਨੂੰ ਕਹੀ ਜਾਨਾ ਆਹ ਜਿਹੜੇ ਆਹ ਜਿਹੜੇ ਤੁਸੀਂ ਹੱਥ ਚੱਕੀ ਜਾਂਦੇ ਹੋ ਆਹ ਜਿਹੜਾ ਬੋਲਣਾ ਸਿੱਖੀ ਜਾਂਦੇ ਹੋ ਮੈਂ ਪੰਜਾਬ ਦੀ ਵਿਧਾਨ ਸਭਾ 'ਚ ਦੇਖੀ ਜਾਂਦਾ ਵੀ ਇਹੀ ਹੋਣਗੇ ਹੋਣਗਾ ਹਾਂ ਕਿਉਂਕਿ ਲੋਕਾਂ ਦੇ ਹੱਕਾਂ ਲਈ ਆਵਾਜ਼ ਉਠਾਉਣੀ ਔਰ ਜਿੱਤ ਕੇ ਆਉਣਾ ਬਹੁਤ ਵੱਡੀ ਗੱਲ ਹੈ ਜੀ ਅੱਜ ਲੋਕ ਅੱਜ ਦਾ ਜ਼ਮਾਨਾ ਇਹ ਹੈ ਲੋਕ ਪਰਿਵਾਰ ਚ ਆਪਣੇ ਆਪਣੇ ਬਜ਼ੁਰਗ ਨੂੰ ਮੈਂਬਰ ਨਹੀਂ ਚੁਣਦੇ ਪਰਿਵਾਰ ਦੀਆਂ ਵੋਟਾਂ ਉਹਨੂੰ ਨਹੀਂ ਪੈਂਦੀਆਂ ਲਾਣੇਦਾਰ ਨੂੰ ਨਹੀਂ ਚੁਣਦੇ ਲੋਕ ਤੇ ਤੁਸੀਂ ਤਾਂ ਇੰਨੇ-ਇੰਨੇ ਲੋਕਾਂ ਤੋਂ ਜਿੱਤ ਕੇ ਆਏ ਹੋ ਬਹੁਤ ਵੱਡੀ ਗੱਲ ਹੈ ਡੈਮੋਕ੍ਰੇਸੀ ਦੇ ਵਿੱਚ ਐਡੀਆਂ ਵੱਡੀਆਂ ਗੱਲਾਂ ਤੁਸੀਂ ਕਰ ਬੈਠੇ ਹੋ ਔਰ ਤੁਹਾਨੂੰ ਬਧਾਈਆਂ ਕਿ ਤੁਸੀਂ ਝਾੜੂ ਦੇ ਚੋਣ ਨਿਸ਼ਾਨ ਤੇ ਜਿੱਤੇ ਹੋ ਜਿਸ ਦਿਨ ਇੱਕਲ ਮੇਰੀ ਆ ਸੁਣ ਲਿਓ ਤੇ ਅੰਨਾਲ ਜਦੋਂ ਝਾੜੂ ਦਾ ਚੋਣ ਨਿਸ਼ਾਨ ਰਜਿਸਟਰ ਕਰਾਉਣ ਗਏ ਸੀ ਤੁਹਾਡੇ ਚ ਕੋਈ ਗਿਆ ਸੀ ਜਦੋਂ ਅਰਵਿੰਨ ਕੇਜਰੀਵਾਲ ਸਾਹਿਬ ਐਡਾ ਕਾਗਜ਼ਾਂ ਦਾ ਥੱੱਬਾ ਲੈ ਕੇ ਗਏ ਸੀ ਇਲੈਕਸ਼ਨ ਕਮਿਸ਼ਨ ਚ ਕਿ ਸਾਨੂੰ ਝਾੜੂ ਚੋਣ ਨਿਸ਼ਾਨ ਦੇ ਦਿੱਤਾ ਜਾਵੇ ਆਪਣੇ ਚ ਕੋਈ ਗਿਆ ਸੀ ਮੈਂ ਵੀ ਨਹੀਂ ਗਿਆ ਸੀ ਮੈਂ ਵੀ ਨਹੀਂ ਗਿਆ ਸੀ ਜਿੱਦੇ ਆਮ ਆਦਮੀ ਪਾਰਟੀ ਨਾਮ ਦੀ ਪਾਰਟੀ ਰਜਿਸਟਰ ਕਰਾਉਣ ਗਏ ਸੀ ਐਡਾ ਵੱਡਾ ਥੱੱਬਾ ਲੈ ਕੇ ਗਏ ਸੀ ਆਪਣੇ ਚੋ ਕੋਈ ਗਿਆ ਸੀ ਕੋਈ ਨਹੀਂ ਗਿਆ ਸੀ ਤੇ ਉਹਨਾਂ ਨੇ ਪਾਰਟੀ ਤੇ ਚੋਣ ਨਿਸ਼ਾਨ ਆਪਾਂ ਨੂੰ ਦਿੱਤਾ ਆ ਚੱਕੋ ਜਿੱਤ ਲੋ ਇਹ ਬਹੁਤ ਵੱਡੀ ਗੱਲ ਹੈ ਬਹੁਤ ਵੱਡੀ ਗੱਲ ਹੈ ਸੋ ਕਿਰਪਾ ਕਰਕੇ ਇਹ ਇੰਨਾ ਗੱਲਾਂ ਨੂੰ ਸਮਝਿਆ ਕਰੋ ਕਿ ਆਪਾਂ ਨੇ ਇੱਕ ਐਸਾ ਫਾਰਮ ਬਣਾਤਾ ਆਪਣੇ ਤੇ ਯਕੀਨ ਇੰਨਾ ਏਦਾਂ ਦਾ ਕਰ ਲਿਆ ਪੰਜਾਬ ਵਾਲਿਆਂ ਤੇ ਤੇ ਫਿਰ 4 ਐਮਪੀ ਸੀਟਾਂ ਵੀ ਪੰਜਾਬ ਨੇ ਦਿੱਤੀਆਂ ਉਸ ਤੋਂ ਬਾਅਦ 20 ਐਮਐਲਏ ਵਿਪਕਸ਼ ਦੇ ਵਿੱਚ ਆਪਾਂ ਆਏ ਉਸ ਤੋਂ ਬਾਅਦ 92 ਆਏ ਤੇ ਉਸ ਤੋਂ ਬਾਅਦ ਤਾਂ ਹੁਣ ਤਾਂ 96 97 ਹੋ ਗਏ ਤੇ ਅੱਗੇ ਆ 2027 ਚ ਮੈਨੂੰ ਨਹੀਂ ਪਤਾ ਕੁਦਰਤ ਜਾਣਦੀ ਹੈ ਹੈਨਾ ਪਰ ਆਪਾਂ ਸੱਚੇ ਦਿਲੋਂ ਕੰਮ ਕਰੀ ਜੋ ਮਾਲੀ ਦਾ ਕੰਮ ਪਾਣੀ ਪੋਣਾ ਪਰ ਪਰ ਮਸ਼ਕਾਂ ਪਾਵੇ ਮਾਲਕ ਦਾ ਕੰਮ ਫਲ ਫੁੱਲ ਲਾਉਣਾ ਲਾਵੇ ਜਾਂ ਨਾ ਲਾਵੇ ਇਹ ਮਾਲਕ ਦਾ ਕੰਮ ਹੈ ਤੁਸੀਂ ਲੋਕਾਂ ਜਾਓ ਤੁਹਾਨੂੰ ਜ਼ਿਲ੍ਹਾ ਪ੍ਰੇਸ਼ਦ ਬਲਾਕ ਸੰਮਤੀਆਂ ਚ ਮੌਕਾ ਮਿਲ ਗਿਆ ਲੋਕਾਂ ਦੇ ਇੱਕ ਮੋਹਰ ਲੱਗਣਾ ਵੀ ਕਬੀਲਦਾਰੀ ਬਦਲ ਦਿੰਦੀ ਹੈ ਕਬੀਲਦਾਰੀ ਬਦਲ ਦਿੰਦੀ ਐ ਇੱਕ ਮੋਹਰ ਤੁਹਾਡੇ ਜੇਬ ਚ ਮੋਹਰ ਆ ਗਈ ਉਹ ਲਾ ਦਿਓ ਗਰੀਬਾਂ ਦੇ ਹੱਕ ਚ ਲਾ ਦਿਓ ਮੋਹਰ ਕਿਸੇ ਦੇ ਕਹੇ ਤੇ ਨਾ ਲਾਇਓ ਕਿਸੇ ਪੈਸਿਆਂ ਜਾਂ ਇਧਰ ਉਧਰ ਵਾਲਿਆਂ ਦੇ ਹੱਕ ਚ ਨਾ ਲਾਇਓ ਗਰੀਬਾਂ ਦੇ ਹੱਕ ਚ ਲਾ ਦਿਓ ਉਹ ਮੋਹਰ ਉਹਦੀ ਜ਼ਿੰਦਗੀ ਬਦਲ ਸਕਦੀ ਐ ਜੀ ਸਭ ਤੋਂ ਵੱਡਾ ਬਹੁਤ ਇਨਾ ਅੱਜ ਤਾਂ ਮੈਂ ਜਿੱਦਾਂ ਮਰਜੀ ਦੇਖ ਲਾਂ ਤੇ ਮੈਂ ਮੈਂ ਤੁਹਾਨੂੰ ਦਸੀਏ ਨਾ ਵੀ ਥੱਲੇ ਤੁਸੀਂ ਆਪਣਾ ਸਾਰਾ ਕਿਤਾਬਜਾ ਠੀਕ ਰੱਖ ਲਿਓ ਵੀ ਪੋਸਟਰ ਪੂਠੇ ਜਿੱਥੇ ਲਾਉਣੇ ਨੇ ਕੇਜਰੀਵਾਲ ਸਾਹਿਬ ਦਾ ਮੇਰਾ ਕੋਈ ਰੋਡ ਸ਼ੋ ਸ਼ੂ ਜਾ ਕਰਾਉਣਾ ਹੈ ਇੱਧਰ ਉੱਧਰ ਦੀ ਹੈ ਇੱਧਰਲੀ ਗਲੀ ਵਿੱਚੋਂ ਲੈ ਕੇ ਜਾਣਾ ਹੈ ਇੱਧਰਲੀ ਗਲੀ ਚੋਂ ਕੱਢ ਲਾਂਗੇ ਇਹ ਉਹ ਇਹ ਪ੍ਰੋਗਰਾਮ ਜੇ ਤੁਸੀਂ ਬਣਾ ਲਿਓ ਤਾਂ ਹਾਂ ਦੀ ਫਿਕਰ ਨਾ ਕਰੋ ਡਾਇਨਾਸੌਰਾਂ ਨੂੰ ਮੈਂ ਇਕੱਲੇ ਬਹੁਤ ਹਾਂ ਕੋਈ ਗੱਲ ਉਹ ਅਸੀਂ ਹੈਗੇ ਆ ਉਹ ਸਾਡੀ ਟੀਮ ਵੀ ਹੈਗੀ ਆ ਉਹਨਾਂ ਦੀ ਫਿਕਰ ਨਾ ਕਰੋ ਬਸ ਇਹੀ ਕਹਿਣਾ ਚਾਹਣਾ ਕਿ ਐਨੇ ਵਧੀਆ ਮਾਹੌਲ ਦੇ ਵਿੱਚ ਤੁਸੀਂ ਬੈਠੇ ਹੋ ਤੇ ਇਦਾਂ ਹੀ ਆ ਇਦਾਂ ਹੀ ਅਗਲੇ ਹੋਰ ਬਹੁਤ ਸਾਰੇ ਤੁਹਾਡੀ ਡਿਊਟੀ ਤੁਹਾਡੀ ਡਿਊਟੀ ਦੇਸ਼ 'ਚ ਲੱਗੂਗੀ ਲੱਗੀ ਵੀ ਹੋਣੀ ਪਹਿਲਾਂ ਕੋਈ ਗੁਜਰਾਤ ਵੀ ਜਾ ਕੇ ਆਇਆ ਹੋਊਗਾ ਕੋਈ ਗੋਆ ਜਾ ਕੇ ਆਇਆ ਹੋਊਗਾ ਕੋਈ ਮੱਧ ਪ੍ਰਦੇਸ਼ ਜਾ ਕੇ ਆਇਆ ਹੋਊਗਾ ਆਪਨੇ ਦੇਸ਼ ਬਣਾਉਣਾ ਹੈ ਦੇਸ਼ ਆਪਣੀ ਡਿਊਟੀ ਦੇਸ਼ ਬਣਾਉਣ ਦੀ ਲੱਗੀ ਹੋਈ ਹੈ ਇਹ ਆਮ ਆਦਮੀ ਪਾਰਟੀ ਇੱਕ ਪ੍ਰਦੇਸ਼ ਦੀ ਪਾਰਟੀ ਨਹੀਂ ਹੈਗੀ ਨੈਸ਼ਨਲ ਪਾਰਟੀ ਹੈ ਔਰ ਨੈਸ਼ਨਲ ਪਾਰਟੀ ਜਿਹੜੀ ਹੈ ਉਹ ਵੀ ਉਹ ਹੈ ਜਿਹੜੀ ਕੱਲਾ ਕੰਮਾਂ ਤੇ ਵੋਟ ਮੰਗਦੀ ਹੈ ਜਿੱਥੇ ਸਰਕਾਰ ਨਹੀਂ ਹੈਗੀ ਕੰਮ ਕਰਨ ਦੀ ਗੱਲ ਕਰਦੀ ਹੈ ਜਿੱਥੇ ਸਰਕਾਰ ਹੈਗੀ ਹੈ ਕਿਤੇ ਹੋਏ ਕੰਮਾਂ ਦੀ ਗੱਲ ਕਰਦੀ ਹੈ ਹੋਰ ਕੋਈ ਗੱਲ ਨਹੀਂ ਕਰਦੀ ਇਨਾਂ ਕੋਲੇ ਹੈ ਕੋਈ ਗੱਲ ਕਾਂਗਰਸ ਕੋਲੇ ਕੋਈ ਗੱਲ ਹੈ ਅਕਾਲੀ ਦਲ ਕੋਲੇ ਕੋਈ ਗੱਲ ਹੈ ਕੋਈ ਗੱਲ ਨਹੀਂ ਬਸ ਸਾਡੀ ਵਾਰ ਹੀ ਆਉਗੀ ਉਹ ਐ ਨਹੀਂ ਵਾਰੀਆਂ ਆਉਂਦੀਆਂ ਆਉਂਦੀਆਂ ਵਾਰੀ ਆਉਗੀ ਇਹਨਾਂ ਦੀ ਵਾਰੀ ਆਉਗੀ ਇਹਨਾਂ ਦੀ ਹੈ ਅਕਾਲੀ ਤੇ ਕਾਂਗਰਸੀ ਇਕੱਠੇ ਲੜੇ ਸੀ ਫੇਰ ਵੀ ਜਿੱਤ ਗਏ ਬਹੁਤ ਅੱਛਾ ਵਾਹ ਜੀ 4000 ਵੋਟ ਤੇ ਕਮਾਲ ਹੈ ਇਹ ਕਾਲੀ ਕਾਂਗਰਸੀ ਭਾਜਪੀ ਸਾਰੇ ਇਕੱਠੇ ਨੇ ਸਾਰੇ ਇਕੱਠੇ ਨੇ ਕੇਰਾਂ ਕੇਜਰੀਵਾਲ ਨੂੰ ਰੋਕ ਲੋ ਭਗਵੰਤ ਮਾਨ ਨੂੰ ਰੋਕ ਲੋ ਇਹ ਚੜੇ ਆਉਂਦੇ ਆ ਬੱਦਲ ਵਾਂਗੂ ਇਹਨਾਂ ਨੂੰ ਰੋਕ ਲੋ ਉਹ ਨਹੀਂ ਰੁਕਦੇ ਭਰਾਵਾ ਮੈਂ ਤਾਂ ਹੁਣ ਗ੍ਰਹਿਮਾਂ ਨੂੰ ਨੱਕੇ ਲੱਗਦੇ ਆ ਕਿਤੇ ਗ੍ਰਹਿਮਾਂ ਨੂੰ ਨੱਕੇ ਲਾ ਲੋਂਗੇ ਅਈ ਆਵਾਂਗੇ ਇਸ ਤਾਂ ਸੱਚ ਤੇ ਖੜੇ ਆ ਸੱਚ ਬੋਲਣ ਦਾ ਇੱਕੋ ਹੀ ਫਾਇਦਾ ਹੁੰਦਾ ਹੈ ਇੱਕ ਵਾਰੀ ਬੋਲ ਕੇ ਦੁਬਾਰਾ ਯਾਦ ਨਹੀਂ ਰੱਖਣਾ ਪੈਂਦਾ ਜਿੱਥੇ ਬੋਲੋਗੇ ਸੱਚ ਹੀ ਬੋਲੋਗੇ ਇਹਨਾਂ ਨੂੰ ਝੂਠ ਬੋਲ ਕੇ ਯਾਦ ਰੱਖਣਾ ਪੈਂਦਾ ਪਿਛਲੇ ਸਾਲ ਕੀ ਕਹਿ ਕੇ ਗਏ ਸੀ ਐਸੇ ਕਰਕੇ ਫਸੇ ਫਿਰਦੇ ਨਾ ਹੁਣ ਮੈਨੂੰ ਵੀ ਬੁਲਾ ਲਿਆ ਮੈਂ ਜਾਊਂਗਾ ਮੈਂ ਨਤਮਸਤਕ ਹੋ ਕੇ ਜਾਊਂਗਾ ਮੈਂ ਅਕਾਲ ਤਖਤ ਸਾਹਿਬ ਦਾ ਬਹੁਤ ਸਤਿਕਾਰ ਕਰਦਾ ਹਾਂ ਉਦੋਂ ਵੱਡਾ ਤਾਂ ਕੋਈ ਸਾਡੀ ਪਦਵੀ ਹੈ ਨਹੀਂ ਉਦੋਂ ਉਦੋਂ ਉੱਚਾ ਤਾਂ ਕੋਈ ਸਾਡੀ ਅਦਾਲਤ ਹੀ ਹੈ ਨਹੀਂ ਹਾਲਾਂਕਿ ਉਸ ਦਿਨ ਦੇਸ਼ ਦੇ ਰਾਸ਼ਟਰਪਤੀ ਜੀ ਨੇ ਆਉਣੇ ਅਮਰਸਰ ਸਾਹਿਬ ਮੈਂ ਕਿ ਮੈਂ ਮਾਫੀ ਮੰਗ ਲਈ ਉਹਨਾਂ ਤੋਂ ਮੈਂ ਕਿ ਜੀ ਮੈਨੂੰ ਤਾਂ ਇਧਰਲੇ ਪਾਸੇ ਸੱਦਾ ਆਇਆ ਹੋਇਆ ਉਧਰਲਾ ਸੱਦਾ ਮੈਨੂੰ ਪਰਵਾਹ ਨਹੀਂ ਤੁਸੀਂ ਬਸ ਤੁਹਾਡਾ ਪਬਲਿਕ ਦੇ ਚ ਪਰਮਾਤਮਾ ਵਸਦਾ ਹੈ ਤੁਸੀਂ ਮੇਰੇ ਨਾਲ ਹੋ ਮੈਨੂੰ ਕਾਹਦਾ ਡਰ ਹੈ ਮੈਂ ਤਾਂ ਸਾਰਾ ਕੁਝ ਲੈ ਕੇ ਜਾਊਂਗਾ ਮੈਂ ਤਾਂ ਕਹਿੰਦਾ ਸਿੱਧਾ ਪ੍ਰਸਾਰਣ ਕਰੋ ਜੀ ਉਹਦਾ ਲਾਈਵ ਟੈਲੀਕਾਸਟ ਕਰੋ ਜੋ ਮੈਂ ਲੈ ਕੇ ਜਾਊਂਗਾ ਤੇ ਤੁਹਾਨੂੰ ਵੀ ਪਤਾ ਲੱਗ ਜਾਊਗਾ ਸਾਰਿਆਂ ਨੂੰ ਪਤਾ ਲੱਗ ਜਾਊਗਾ ਬਹੁਤ ਬਹੁਤ ਧੰਨਵਾਦ ਦੋਨੇ ਹੱਥੋਂ ਪਰਚਾਕੇ ਦੋ ਨਾਰੇ ਲਾ ਦਿਓ ਇਨਕਲਾਬ ਅੱਗੇ ਥੋੜਾ ਜਹਾ ਹੋਰ ਇਨਕਲਾਬ ਬੋਲੇ ਸੋਨਿਹਾਲ ਜਉਂਦੇ ਵਸਦੇ ਰੋ ਜਉਂਦੇ ਵਸਦੇ ਰੋ ਤਰੱਕੀਆਂ ਕਰੋ ਅੱਗੇ ਵਧੋ ਪੰਜਾਬ ਤਰੱਕੀਆਂ ਕਰੇ ਸਾਰਿਆਂ ਨੇ ਆਪਣੀ ਆਪਣੀ ਜਗ੍ਹਾ ਤੇ ਖੜੇ ਹੋ ਜਾਣਾ ਰਾਸ਼ਟਰੀ ਗਾਨ ਹੋਏਗਾ ਸਾਰੇ ਆਪਣੇ ਆਪਣੀ ਜਗ੍ਹਾ ਲੈ ਲੈਣਗੇ ਜਨਗਨ